ਸਿਵਲ ਲਾਈਨ ਚ 217 ਨੰਬਰ ਮੁਕਦਮਾ ਦਰਜ ਹੋਇਆ ਸੀ ਜਿਦੇ ਚ ਬਿੰਦੂ ਜਿਹੜਾ ਕਿ ਮੋਗੇ ਦਾ ਕਬੱਡੀ ਖਿਡਾਰੀ ਸੀ ਉਹਦੇ ਘਰੇ ਵੜ ਕੇ ਮੋਗੇ ਰੀਏ ਚ ਦੋ ਸ਼ੂਟਰਾਂ ਨੇ ਫਾਇਰਿੰਗ ਕੀਤੀ ਸੀ ਉਹਦੇ ਲੱਤਾਂ ਚ ਗੋਲੀਆਂ ਵੱਜੀਆਂ ਸੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਸੀ ਉਸ ਮੁਕਦਮੇ ਚ ਅਸੀਂ ਇੱਕ ਸ਼ੂਟਰ ਅਰੈਸਟ ਕੀਤਾ ਸੀ ਤੇ ਇੱਕ ਜਿਹੜਾ ਉਹਨੂੰ ਸਪੋਰਟ ਦੇਣ ਵਾਲਾ ਦੁਨੀਆ ਅਨਸਰ ਸੀਗਾ ਉਹਨੂੰ ਅਰੈਸਟ ਕੀਤਾ ਸੀ ਜਿਹੜਾ ਦੂਜਾ ਸ਼ੂਟਰ ਸੀ ਉਹ ਉਸ ਵਾਰਦਾਤ 'ਚ ਹਣ ਪਛਾਤਾ ਸੀਗਾ ਜੱਗਾ ਤੂ ਰਿਕੋਟ ਜਿਹੜਾ ਲਾਰੈਂਸ ਬਿਸ਼ਨੋਈ ਦਾ ਕਰੀਬੀ ਸਾਥੀ ਆ ਤੇ ਬਾਹਰ ਦੇ ਮੁਲਕ 'ਚ ਬੈਠਾ ਉਹਦੇ ਇਸ਼ਾਰਿਆਂ ਤੇ ਉਹ ਵਾਰਦਾਤ ਹੋਈ ਸੀ ਪਟਿਆਲਾ ਪੁਲਿਸ ਨੇ ਬੜੀ ਮਿਹਨਤ ਨਾਲ ਐਸਪੀ ਸਿਟੀ ਸਰਫਰਾਜ਼ ਆलम ਡੀਐਸਪੀ ਡੀ ਸੁਖਮਰਤ ਰੰਧਾਵਾ ਇਨਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਰਸ਼ਮਿੰਦਰ ਸਿੰਘ ਅਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਸਿੰਘ ਢਿੱਲੋਂ ਇਹਨਾਂ ਨੇ ਵਕ ਵਕ ਟੀਮਾਂ ਬਣਾ ਕੇ ਜਦੋਂ ਪਹਿਲਾ ਸ਼ੂਟਰ ਅਸੀਂ ਅरेस्ट ਕਰ ਲਿਆ ਸੀ ਉਹਦੇ ਬਾਅਦ ਦੂਜੇ ਸ਼ੂਟਰ ਦੀ ਭਾਲ ਕਰਨ ਲਈ ਬੜੀ ਢੰਗਾਈ ਨਾਲ ਤਫ਼ਤੀਸ਼ ਵੀ ਕੀਤੀ ਗਈ ਤੇ ਅੱਡਰ ਟੀਮਾਂ ਨੇ ਕੰਮ ਕੀਤਾ ਅਸੀਂ ਅੱਜ ਜਿਹੜਾ ਦੂਜਾ ਸ਼ੂਟਰ ਸੀਗਾ ਉਹ ਸਵਾਰਦਾਚ ਜਿਹੜਾ ਕਿ ਅਨ ਆਈਡੈਂਟੀਫਾਈਡ ਅਣ ਪਛਾਤਾ ਚੱਲੇ ਆ ਰਿਹਾ ਸੀ ਉਹਨੂੰ ਅਰੈਸਟ ਕਰਕੇ ਉਹਦੇ ਤੋਂ ਦੋ ਵੈਪਨਸ ਹੋਰ ਰਿਕਵਰ ਕੀਤੇ ਦੋਨੇ ਮੁਕਦਮਿਆਂ ਚ ਟੋਟਲ ਸਾਡੇ 5 ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ ਤਿੰਨ ਲੁੜੀਦੇ ਜਿਹੜੇ ਸ਼ੂਟਰ ਤੇ ਸਪੋਰਟਰ ਸੀਗੇ ਉਹ ਅਰੈਸਟ ਹੋ ਗਏ ਇਸ ਦੂਜੇ ਸ਼ੂਟਰ ਦਾ ਯਸ਼ਮਨ ਸਿੰਘ ਨਾ ਆ ਉਰਫ ਅਮਣਾ ਇਹ ਬਠਿੰਡੇ ਦਾ ਰਹਿਣ ਵਾਲਾ ਹੈ ਇਹਦੇ ਤੋਂ ਦੋ ਵਧੀਆ ਕੁਆਲਿਟੀ ਦੇ 32 ਬੋਰ ਦੇ ਪਿਸਤਲ ਤੇ 10 ਰਾਉਂਡ ਅਸੀਂ ਰਿਕਵਰ ਕੀਤੇ ਆ ਇਨੇ ਕਬੂਲਿਆ ਵੀ ਆ ਕਿ ਜਿਹੜਾ ਉਹ ਕਬੱਡੀ ਖਿਡਾਰੀ ਸੀ ਬਿੰਦਰੂ ਉਹਦੇ ਘਰੇ ਇਹ ਜਿਹੜਾ ਦੂਜਾ ਸ਼ੂਟਰ ਸੀ ਉਹਦੇ ਨਾਲ ਗਿਆ ਸੀ ਤੇ ਕਬੂਤਰ ਦਾ ਪਿੰਜਰਾ ਹੱਥ 'ਚ ਫੜ ਕੇ ਜਿਵੇਂ ਪਿੰਡਾਂ 'ਚ ਆਮ ਹੁੰਦਾ ਕਿ ਸਾਡਾ ਕਬੂਤਰ ਤੁਹਾਡੇ ਬਨੇਰੇ ਤੇ ਆ ਕੇ ਬੈਠਾ ਤੇ ਉਹ ਕਬੂਤਰ ਦਾ ਪਿੰਜਰਾ ਹੱਥ 'ਚ ਫੜ ਕੇ ਅੰਦਰ ਗਏ ਆ ਤੇ ਪਹਿਲਾਂ ਉਸ ਕਬੱਡੀ ਖਿਡਾਰੀ ਦੀ ਮਦਰ ਜਿਹੜੀ ਆ ਉਹਨੂੰ ਕੌਨਫੀਡੈਂਸ 'ਚ ਲਿਆ ਕਿ ਅਸੀਂ ਆਪਣਾ ਕਬੂਤਰ ਲਾਭਦੇ ਨੂੰ ਆਏ ਆ ਇੱਥੇ ਤੇ ਤੁਸੀਂ ਆਪਣੇ ਬੇਡੇ ਨੂੰ ਬੁਲਾ ਲਓ ਜਿਵੇਂ ਹੀ ਉਹ ਕਬੱਡੀ ਖਿਡਾਰੀ ਥੱਲੇ ਉਤਰਿਆ ਤੇ ਉਹਦੇ ਤੇ ਤਾਬੜ ਤੋੜੇ ਰੰਨੇ ਗੋਲੀਆਂ ਚਲਾਈਆਂ ਸੀ ਇਸ ਦੂਜੇ ਸ਼ੂਟਰ ਦੀ ਅਰੈਸਟ ਦੇ ਨਾਲ ਹੀ ਅਸੀਂ ਇਹ ਜੱਗਾ ਤੂਰ ਕੋਡ ਦਾ ਜਿਹੜਾ ਮੋਡਿਊਲ ਸੀਗਾ ਬਿੰਦੂ ਸ਼ੂਟਿੰਗ ਕਰਨ ਵਾਲਾ ਇਸ ਪੂਰੇ ਮੋਡਿਊਲ ਨੂੰ ਅਸੀਂ ਬਸਟ ਕੀਤਾ ਤੇ ਦੋਨੇ ਸ਼ੂਟਰ ਤੀਜਾ ਜਿਹੜਾ ਲੌਜਿਸਟਿਕਲ ਸਪੋਰਟ ਦੇਣ ਵਾਲਾ ਮੁੰਡਾ ਤੇ ਟੋਟਲ ਪੰਜ ਪਿਸਤੌਲ ਜਿਨ੍ਹਾਂ ਤੋਂ ਦੋ ਪਿਸਤੌਲ ਅੱਜ ਨੇ ਤੇ ਤਿੰਨ ਪਿਸਤੌਲ ਪਹਿਲਾਂ ਸੀ ਸਰ ਇਹਨਾਂ ਦਾ ਕੋਈ ਪੋਲੀਟੀਕਲ ਰਿਲੇਸ਼ਨ ਸਾਹਮਣੇ ਆਇਆ ਨਹੀਂ ਦੇਖੋ ਜੀ ਪੋਲੀਟੀਕਲ ਰਿਲੇਸ਼ਨ ਕਿਸੇ ਪ੍ਰਕਾਰ ਦਾ ਕੋਈ ਸਾਹਮਣੇ ਨਹੀਂ ਜਿਹੜਾ ਬਾਹਰ ਬੈਠਾ ਗੈਂਗਸਟਰ ਜਗਾ ਤੂਰ ਕੋਟਾ ਮੋਗੇਰੀਏ ਦਾ ਰਹਿਣ ਵਾਲਾ ਉਹ ਲੋਰੈਂਸ ਬਿਸ਼ਨੋਈ ਦਾ ਕਰੀਬੀ ਸਾਥੀ ਆ ਉਹਦੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਜਿਹੜਾ ਬਿੰਦਰੂ ਆ ਉਹਦੇ ਨਾਲ ਉਹਦੀ ਨਿੱਜੀ ਰੰਜਿਸ਼ ਸੀਗੀ ਜਿਹਦੇ ਕਰਕੇ ਉਹਦੇ ਇਸ਼ਾਰਿਆਂ ਤੇ ਇਹਨਾਂ ਮੁੰਡਿਆਂ ਨੇ ਇਸ ਵਾਰ ਦਾਤ ਨੂੰ ਜਾਨ ਦਿੱਤਾ ਸੀ ਹੁਣ ਅਸੀਂ